ਟੀਚਰ ਇੱਕ ਨੀਲੇ ਰੰਗ ਦੀ ਮਰੂਤੀ ਕਾਰ 'ਚ ਬੈਠੇ ਤਿੰਨ ਖਾੜਕੂ ਸਿੰਘ ਕਿਸੇ ਦੀ ਉਡੀਕ ਕਰ ਰਹੇ ਹੁੰਦੇ ਆ। ਉਹਨਾਂ ਕੋਲ AK-47 ਰਾਈਫਲਾਂ ਹੁੰਦੀਆਂ। ਇੱਕ ਸ਼ਖਸ ਮੇਜਰ ਜਨਰਲ ਬੀ ਐਨ ਕੁਮਾਰ ਆਪਣੇ ਦਫ਼ਤਰ ਜਾਣ ਲਈ ਸਵੇਰੇ 8:55 ਤੇ ਆਪਣੀ ਐਮਬੈਸਡਰ ਗੱਡੀ 'ਚ ਬਹਿੰਦਾ ਹੈ। ਉਸੇ ਵੇਲੇ ਖਾੜਕੂ ਸਿੰਘ ਆਪਣੀ ਮਰੂਤੀ ਕਾਰ ਬੀ ਐਨ ਕੁਮਾਰ ਦੀ ਗੱਡੀ ਅੱਗੇ ਲਾ ਕੇ ਉਹਨੂੰ ਰੋਕ ਲੈਂਦੇ ਆ। ਇੱਕ ਸਿੰਘ ਗੱਡੀ 'ਚੋਂ ਨਿਕਲ ਕੇ ਬੀ ਐਨ ਕੁਮਾਰ ਤੇ ਤਾਬੜ ਤੋੜ ਫਾਇਰਿੰਗ ਕਰ ਦਿੰਦਾ ਹੈ। ਮੌਕੇ ਤੇ ਹੀ ਬੀ ਐਨ ਕੁਮਾਰ ਦੀ ਮੌਤ ਹੋ ਜਾਂਦੀ ਹੈ ਤੇ ਖਾੜਕੂ ਸਿੰਘ ਇਸ ਘਟਨਾ ਨੂੰ ਅੰਜਾਮ ਦੇ ਕੇ ਉੱਥੋਂ ਨਿਕਲ ਜਾਂਦੇ ਆ ਇਹ ਜਿਹੜਾ ਸ਼ਖਸ ਜਿਹਦਾ ਸੋਧਾ ਲਾਇਆ ਗਿਆ ਸੀ ਉਹ ਉਸ ਸਮੇਂ ਬੀਬੀਐਮਬੀ ਜਾਨੀ ਪਾਖੜਾ ਵਿਆਸ ਮੈਨੇਜਮੈਂਟ ਬੋਰਡ ਦਾ ਚੇਅਰਮੈਨ ਸੀਗਾ ਇਹ ਸਾਰੀ ਕਾਰਵਾਈ ਇੱਕ ਬਦਲਾ ਲੈਣ ਲਈ ਕੀਤੀ ਗਈ ਸੀ ਆਖਰ ਕੀ ਕਾਰਨ ਸੀਗੇ ਇਸ ਸਾਰੀ ਘਟਨਾ ਪਿੱਛੇ ਦੋਸਤੋ ਬੀਬੀਐਮਬੀ ਦਾ ਮੇਨ ਕੰਮ ਹੁੰਦਾ ਹੈ ਹੈ ਡੈਮਾਂ ਝੀਲਾਂ ਤੇ ਇਹਨਾਂ ਤੇ ਬਣੇ ਹੈਡਵਰਕਾਂ ਨੂੰ ਮੈਨੇਜ ਕਰਨਾ ਨਾਲ ਨਾਲ ਬਿਜਲੀ ਉਤਪਾਦਨ ਤੇ ਸਿੰਚਾਈ ਚ ਵੀ ਮੇਨ ਰੋਲ ਹੁੰਦਾ ਇਹਨਾਂ ਦਾ 1988 ਚ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਹੜ ਆਇਆ ਸੀ ਸਰਕਾਰੀ ਅੰਕੜਿਆਂ ਦੇ ਹਿਸਾਬ ਨਾਲ ਤਾਂ ਉਦੋਂ 700 ਮੌਤਾਂ ਹੋਈਆਂ ਤੇ 100 ਦੇ ਨੇੜੇ ਤੇੜੇ ਲੋਕ ਲਾਪਤਾ ਹੋਏ ਪਰ ਅਸਲ ਅੰਕੜਾ ਇਸ ਤੋਂ ਜ਼ਿਆਦਾ ਦੱਸਿਆ ਜਾਂਦਾ ਮੰਨਿਆ ਜਾਂਦਾ ਹੈ ਕਿ 1500 ਦੇ ਕਰੀਬ ਲੋਕਾਂ ਨੂੰ ਆਪਣੀ ਜਾਨ ਗਵਾਣੀ ਪਈ ਤੇ 500 ਦੇ ਕਰੀਬ ਲੋਕ ਲਾਪਤਾ ਹੋਏ ਹੀ ਉਦੋਂ ਉਨਾ ਸਮਿਆਂ 'ਚ ਫਸਲ ਡੁੱਬਣ ਕਰਕੇ 400 ਤੋਂ 500 ਕਰੋੜ ਦਾ ਨੁਕਸਾਨ ਹੋਇਆ ਸੀ ਪੰਜਾਬ ਦਾ ਝੋਨੇ ਦੀ ਫਸਲ ਖੜੀ ਸੀ ਉਦੋਂ ਖੇਤਾਂ 'ਚ ਜਦੋਂ ਹੜ੍ਹ ਆਏ ਸੀ ਸਤੰਬਰ ਦੇ ਮਹੀਨੇ ਆਏ ਸੀ ਉਦੋਂ ਇਹ ਭਿਆਨਕ ਹੜ੍ਹ ਇਹਨਾਂ ਹੜ੍ਹਾਂ ਦੇ ਆਉਂਦਾ ਅਸਲ ਕਾਰਨ ਜਾਣਾਂਗੇ ਅਸੀਂ ਇਸ ਵੀਡੀਓ 'ਚ ਕੀ ਉਸ ਸਮੇਂ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਖੁਸ਼ ਕਰਨਾ ਸੀ ਇਹਨਾਂ ਹੜ੍ਹਾਂ ਦਾ ਮੇਨ ਕਾਰਨ ਜਿਹੜਾ ਇਹ ਪਖੜਾ ਡੈਮ ਹੈ ਇਹ ਚਾਲੂ ਕੀਤਾ ਗਿਆ ਸੀ 1963 'ਚ ਇਹਦਾ ਉਦਘਾਟਨ ਕੀਤਾ ਸੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਹ ਡੈਮ ਇੱਕ ਇਦਾਂ ਦੇ ਪੁਆਇੰਟ ਤੇ ਬਣਾਇਆ ਗਿਆ ਹੈ ਜਿੱਥੇ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈ 1988 ਚ ਇਸ ਡੈਮ ਨੂੰ ਸ਼ੁਰੂ ਹੋਇਆ 25 ਸਾਲ ਪੂਰੇ ਹੋ ਜਾਂਦੇ ਐ ਇਦੇ ਰਿਲੇਟਡ 22 ਅਕਤੂਬਰ 1988 ਨੂੰ ਇੱਕ ਸਿਲਵਰ ਜੁਬਲੀ ਸਮਾਗਮ ਕੀਤਾ ਜਾਣਾ ਸੀ ਇਸ ਸਿਲਵਰ ਜੁਬਲੀ ਸਮਾਗਮ ਚ ਰਜੀਵ ਗਾਂਧੀ ਨੇ ਆਉਣਾ ਸੀਗਾ ਬੀਬੀਐਮਪੀ ਦੇ ਅਫਸਰਾਂ ਨੇ ਸੋਚਿਆ ਕਿ ਜਦੋਂ ਰਜੀਵ ਗਾਂਧੀ ਇਸ ਸਮਾਗਮ ਤੇ ਆਉਣਗੇ ਤਾਂ ਉਹਨਾਂ ਨੂੰ ਜਿਹੜਾ ਇਹ ਡੈਮ ਹੈ ਇਹਨੂੰ ਪੂਰਾ ਨੱਕੋ ਨੱਕ ਭਰ ਕੇ ਦਿਖਾਇਆ ਜਾਵੇ ਇਦੇ ਨਾਲ ਅਸੀਂ ਉਹਨਾਂ ਨੂੰ ਡੈਮ ਦੀ ਕਪੈਸਿਟੀ ਦਿਖਾ ਸਕਾਂਗੇ। ਉਦੋਂ ਡੈਮ ਦਾ ਡੇਂਜਰ ਪੁਆਇੰਟ ਲੈਵਲ ਸੀ 1690 ਫੁੱਟ। ਮਤਲਬ ਜੇ ਪਾਣੀ ਇਸ ਲੈਵਲ ਤੇ ਪਹੁੰਚ ਜਾਂਦਾ ਹੈ ਤਾਂ ਡੈਮ ਖਤਰੇ 'ਚ ਹੈ। ਉਦੋਂ ਕੀ ਕੀਤਾ ਜਾਂਦਾ ਹੈ ਕਿ ਜੇ ਪਾਣੀ ਦਾ ਲੈਵਲ 1685 ਫੁੱਟ ਤੋਂ ਉੱਤੇ ਜਾਣਾ ਸ਼ੁਰੂ ਹੋ ਜਾਵੇ ਤਾਂ ਡੈਮ ਦੇ ਫਲੱਡ ਗੇਟ ਖੋਲ ਦਿੱਤੇ ਜਾਂਦੇ ਸੀਗੇ। ਉਹਨਾਂ ਦਿਨਾਂ 'ਚ 20 ਸਤੰਬਰ ਉਹ ਤਰੀਕ ਮੰਨੀ ਜਾਂਦੀ ਸੀ ਕਿ ਐਨੀ ਤਰੀਕ ਤੱਕ ਡੈਮ 'ਚ ਪਾਣੀ ਵਧਦਾ ਰਹਿੰਦਾ ਸੀ। ਪਾਣੀ ਡੈਮ 'ਚ ਚੜਦਾ ਰਹਿੰਦਾ ਸੀ ਪਰ ਹੋਇਆ ਕੀ ਕਿ 20 ਸਤੰਬਰ ਤੱਕ ਡੈਮ ਦੇ ਅਧਿਕਾਰੀਆਂ ਨੇ ਡੈਮ 'ਚ ਸੋ